ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਕਰਦੇ ਹੋ?
ਖੁੱਡੇ 'ਚ ਲੁਕੇ ਬੈਠੇ ਆ ਬਾਹਰ, ਮੀਆਂ ਕਲੀ ਕਰਦੇ ਆ।
ਆ ਰੰਗ ਕੀਤਾ ਦੇਖੋ।
ਕਲੀ।
ਕਲੀ ਕਲੀ। ਲਓ ਜੀ, ਇੱਕ ਇਹ ਚ ਮਾਰਤੀ ਇਹਨਾਂ ਨੇ,
ਇੱਕ ਉਹ ਚ ਆ ਪੂਰਾ ਹੋ ਗਿਆ, ਹੁਣ ਤੀਜਾ ਰਹਿ ਗਿਆ।
ਤੀਜਾ ਅੰਦਰੋਂ ਅੰਦਰੋਂ ਕਰ ਦੇਣੀ ਆ, ਫਿਰ ਬਾਹਰੋਂ ਰੰਗ ਮਾਰਾਂਗੇ, ਬਾਲਿਆਂ ਤੇ ਰੰਗ ਮਾਰ ਦੇਣਾ।
ਨਾ ਮੇਰੇ ਵੀਰਾ ਮਨਾ ਕਰਦਾ।
ਲਓ ਜੀ, ਤੇ ਆਹ ਰਹਿ ਗਿਆ ਇੱਕ। ਮਾਰਤੀ ਇਹ ਤਾਂ ਸਾਫ਼ ਨੇ, ਤਾਂ ਕੰਧ ਤੇ ਮਾਰਦੇ ਆ। ਲਓ ਜੀ,
ਮੇਰੇ ਕੋਲ ਤਾਂ
ਜਾਲੀ ਲਾਤੀ ਇਹਨੇ ਕੱਲ,
ਲੁੱਟ ਅੱਜ ਵੇਲ ਲੁੱਟ ਲਈ ਜਿਹੜੀ ਉਹ
ਆਹ ਜਾਲੀ ਲੱਗ ਗਈ। ਲੈ ਦੇਖੀ ਸਮਰ ਪੁੱਤ।
ਜਿਹੜਾ ਉਹ ਲੁੱਟਾ ਜਿੱਤ ਮਗਰੋਂ ਮੈਂ ਡੋਰ ਫੜੀ ਘਰੇ ਲੁੱਟਾ ਸੀ ਉਹ, ਕੰਮਾਂ ਚ ਲੁੱਟਾ ਸੀ ਉਹ।
ਲਓ ਜੀ, ਕਰਤਾ ਮੱਛਰ ਦਾ ਵੀ ਕੰਮ ਬੰਦ। ਆਹ ਕੁੰਡੀਆਂ ਲਾਤੀਆਂ ਬੰਨਣ ਨੂੰ।
ਪਤਾ ਵੇਲੇ
ਲਓ ਜੀ, ਮਿੱਟੀ ਪਾ ਦਈਏ ਹੁਣ, ਬੰਦੇ ਸਾਡੇ ਲੱਗੇ ਨੇ ਮਿੱਟੀ ਪਾਉਣ ਤੇ ਛੱਡੀਏ ਜਾਨਵਰ। ਆ ਲਓ, ਇਹਨਾਂ 'ਚ ਵੀ ਪਾਤੀ ਤੇ ਇਹ 'ਚ ਵੀ ਪਾਤੀ ਮਿੱਟੀ, ਕਾਫੀ ਕਾਫੀ ਚਾੜਤੀ ਬਾਈ, 2-2 3-3 ਇੰਚ ਚਾੜਤੀ। ਇੱਕ ਥੈਲਾ ਬਚ ਗਿਆ, ਭਰ ਕੇ ਰੱਖ ਲੈਣਾ। ਤੇ ਅੱਜ ਛੱਡੀਏ ਜਾਨਵਰ, ਉਹ ਖੁੱਡੇ ਢਾਹ ਕੇ ਯਾਰ, ਨਹੀਂ ਤਾਂ ਆਪਾਂ ਬਾਅਦ 'ਚ ਛੱਡ ਲੈਂਦੇ 5-4 ਦਿਨ ਹੋਰ। ਉਹ ਢਾਉਣੇ ਨੇ, ਉਹ ਮਿਸਤਰੀ ਨੇ ਆਉਣਾ ਉਰੇ, ਆਪਾਂ ਸ਼ੈੱਡ should ਜਿਹਾ ਪਾਉਣਾ ਉੱਥੇ ਤੇ ਮੁਰਗਿਆਂ ਨੂੰ ਬਣਾਉਣਾ, ਫਿਰ ਬਣ ਜੂ। ਲਿਆਓ ਜੀ, ਚੋਬਰ ਖਾਂਦੇ ਨੇ ਰੋਟੀ ਸਾਡੇ। ਸਮਰ ਰੋਟੀ, ਅਮਨ ਰੋਟੀ। ਦੋ ਚੋਬਰ ਭੱਜ ਗਏ, ਉਹਨਾਂ ਦਾ ਦਹੀਂ ਪਿਆ ਉਵੇਂ ਹੈ। ਲਓ ਜੀ, ਹੁਣ ਅਸੀਂ ਛੱਡਣਾ। ਲਓ ਜੀ ਵੀਰੇ, ਇਹਨਾਂ ਦੇ ਲਾਈਏ ਰੰਗ, ਆਪਾਂ ਛੱਡੀਏ।
ਸਮਝ ਲੱਪਕੀ ਚੱਕੀ ਆ ਯਾਰ, ਇਕੱਠੀ ਚੱਕ ਲਾਂਗੇ।
ਵੱਡੇ ਕਬੂਤਰਾਂ ਦੇ ਰੰਗ ਲਾ ਦੇਣਾ ਪਹਿਲਾਂ ਤਾਂ, ਇੱਧਰ ਪਤਾ ਲੱਗ ਜਾਂਦਾ ਸੀ, ਹੁਣ ਉੱਧਰ ਰਲ ਨਾ ਜਾਣ। ਲਿਓ ਲਾਈਏ, ਛੱਡੀਏ ਫਿਰ ਖੁੱਡੇ 'ਚ।
ਆਏ ਬਾਬੇ ਹੁਣ ਤਾਂ ਦਿਖਾਈ ਲੜੀ ਇੱਧਰ ਕੀ ਕਰਨ ਲੱਗਿਆ ਬਈ? ਆ ਕਰਨ ਲੱਗਿਆ ਰੰਗ ਨਿਸ਼ਾਨੀਆਂ ਬਈ। ਆ ਦੇਖੋ ਡੈਡੀ ਕਰਤਾ ਚਟੀਆਂ ਖਾਣ ਵਾਲੇ ਕਬੂਤਰ।
ਇੱਕ ਇਹਦੇ ਵੀ ਲਾਉਣੇ ਆ, ਇਹ ਵੀ ਵੱਡਾ ਕਬੂਤਰ ਆ, ਜੈਪੁਰੇ ਵਾਲੀ ਦਾ ਭਾਈ ਆ। ਲਾ ਕੇ ਦਿਖਾਉਣੇ ਆ। ਰੋਕ ਲਾ ਸਮਰ, ਇਹਦੇ ਲਾਤਾ।
ਸਮਰੀ ਆਇਆ ਤੇਰੇ ਨਾਲ, ਤੇਰੇ ਮੁਰਗੇ ਨਾਲ ਵੈਸੇ ਹੀ ਲੜਾ ਕੇ ਲੈ ਕੇ
ਲੈ ਕਰ ਲਾ ਬੰਦ। ਲਓ ਜੀ, ਲਾਉਂਦਾ ਚੋਬਰ ਸਾਡਾ ਇਹਦਾ ਨਿਸ਼ਾਨੀ ਲਾ ਦੇ।
ਹੁਣ ਇੱਕ ਖੰਨੇ ਚ ਆਪਾਂ ਆ ਉੱਤੇ ਛੱਡਣਾ ਪੈਣਾ ਆਪਾਂ ਨੂੰ
ਸਮਰ ਫੜੀ ਉੱਥੋਂ ਜਾ ਕੇ ਉਹਦੇ ਨਾਲ ਫੜ ਕੇ ਕਬੂਤਰੇ ਫੜਾ ਦੇ ਇਹਨੂੰ।
ਸਿਰ ਫੜ ਲੈ।
ਕਬੂਤਰੀ।
ਓਹੋ, ਮੈਂ ਭੁੱਲ ਹੀ ਗਿਆ ਸੀ।
ਹਾਂ
ਹੱਥ 'ਚ ਚੰਗੀ ਤਰ੍ਹਾਂ ਲੋਟ ਨਹੀਂ ਫੜੀ।
ਜਾ ਲਵਾ ਤਾ।
ਲੈ ਲਾ ਤਾ ਜੀ ਇਹਨਾਂ ਦੇ, ਤੇ ਹੋਰ ਦੇ ਲਾਉਣੇ ਆ।
ਇੱਕ ਜਿਹੜੀ ਸਮਰੀ ਵੀ ਲਵਾ ਦੋ।
ਸਮਰੀ ਵੀ ਲਾ ਦੂ। ਲਓ ਜੀ, ਲਾਤਾ ਰੰਗ ਬੜਿਆ ਕਬੂਤਰਾਂ ਦੇ ਸਾਰਿਆਂ ਦੇ। ਸੁਕਾ ਤਾਂ ਲੈ ਇਹਨੂੰ, ਨਹੀਂ ਇਹ ਲਹਿੰਦਾ ਹਲੇ, ਦਿਖਾ ਉਰੇ। ਲਓ ਜੀ, ਸ਼ਾਖੀ ਕਬੂਤਰੀ ਆ ਵੀਰੇ ਇਹ, ਕਾਲੀ ਪੂੰਛ ਆ, 14 ਖੰਭ ਨੇ ਇਹਦੇ।
ਵੀਰੇ ਆ ਬੜੀ ਕਬੂਤਰੀ ਆ ਨਾ।
ਇਹਨਾਂ 'ਚ ਛੱਡੀਏ ਹੁਣ ਜਾਨਵਰ। ਨੋਨੀ ਬਾਈ ਉਹ ਬੈਠਾ। ਚੱਲ ਅਰਸ਼ ਛੱਡੀਏ।
ਹਾਂਜੀ, ਪਹਿਲਾਂ
ਇੱਧਰ ਪਹਿਲਾਂ ਪੇਚੇ ਪਾਉਂਦੇ ਨੇ ਚੋਬਰ, ਵਢਾਉਣਾ ਹੁਣ ਉਹਦੇ। ਇਹ ਗਿਆ ਲੈ, ਇਹ ਚੱਲ।
ਚੱਲ।
ਆਈ ਬਾ ਕਰ ਲੈ ਇਕੱਠੀ।
ਲਓ ਜੀ ਛੱਡੀਏ।
ਇੱਧਰ ਆ।
ਲਓ ਜੀ, ਨੋਨੀ ਬਾਈ ਦੀ ਫੇਵਰੇਟ ਕਬੂਤਰੀ ਆ।
ਹਾਂਜੀ।
ਛੱਡ ਦੀ?
ਛੱਡ ਦੋ।
ਵਾਹਿਗੁਰੂ ਸਤਨਾਮ ਮਾਲਕਾ।
ਛੇ ਖੁੱਡੇ ਤੇ ਵੀ ਮੱਥਾ ਟੇਕ ਲਓ ਜੀ।
ਮੱਥਾ ਟੇਕ ਲੈ, ਇਹਨੂੰ ਟੇਕ ਲੈ ਤੂੰ। ਲਓ।
ਅਮਨ ਬਾਈ ਹੱਥ ਲਾ ਲਓ ਪਹਿਲਾਂ ਖੁੱਡੇ ਨੂੰ, ਸਾਰੇ ਮੱਥਾ ਟੇਕ।
ਚਲੋ ਵੀ ਛੱਡ ਦੋ ਜੀ। ਲਓ ਜੀ।
ਅਮਨ ਬਾਈ ਸਾਰੇ ਹੱਥ ਲਾ ਲਓ।
ਛੱਡੋ। ਫੜ ਸਮਰ, ਛੱਡ ਦੇ।
ਸਾਰੇ ਹੱਥ।
ਅਮਨ ਤੂੰ ਛੱਡ ਦੇ।
ਸਾਰੇ ਛੱਡ ਦੋ।
ਚਲੋ, ਪਹਿਲੀ ਉਹ ਬਾਹਰ ਛੱਡਤੀ। ਹਾਂ, ਨਹੀਂ ਛੱਡਣ ਦੇ। ਲਓ ਜੀ, ਕਬੂਤਰੀ ਪੂਰੀ ਖੁਸ਼ ਆ। ਲਿਆ ਹੋਰ, ਲਿਆਓ।
ਲਿਆਓ।
ਚੱਕ।
ਸਾਰੀ ਸਾਰੀ ਕਬੂਤਰੀਆਂ ਲਿਆਓ, ਕਬੂਤਰੀਆਂ ਬੜੀਆਂ।
ਲਿਆਓ ਜੀ। ਦੇ ਛੱਡ ਕੇ ਹੀ ਦਿਖਾਉਂਦੇ ਆ ਵੀਰੇ। ਕੱਢ ਨਾ ਦਈਂ ਤੂੰ ਕੋਈ, ਉਹ ਬੜੀ ਕਬੂਤਰੀ ਓਏ, ਪਹਿਲਾਂ ਹੀ ਛੱਡਤੀ ਸੀ।
ਅਮਨ ਜਮੀ ਟੱਕੀ ਨੇੜੇ ਕਰਕੇ ਛੱਡ।
ਚੱਲ ਏ ਆ। ਇਹ ਮਸਤੀ 'ਚ ਫਿਰਦੀ ਏ।
ਆਇਆ, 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 ਆਇਆ ਬੱਤ। ਆ ਕੋਈ
ਲਓ ਜੀ, ਹੋਰ ਛੱਡਤੀਆਂ ਤਿੰਨ ਚਾਰ। ਲਿਆ ਮੈਂ ਵੀ ਛੱਡ ਦਵਾਂ ਵੀਰੇ। ਇਹਦੀਆਂ ਖਿੱਚ ਦੋ, ਦੋ ਦੋ ਕੰਨੀਆਂ।
ਕਿਹਦੀਆਂ?
ਲੱਗਿਆ ਚੋਬਰ ਛੱਡਣ। ਨਹੀਂ ਵੀਰੇ, ਛੱਡਣੇ ਨਹੀਂ ਸੀਗੇ ਹਲੇ, ਦੋ ਚਾਰ ਦਿਨ ਹੋਰ ਆ ਸਭਾ ਕਰਕੇ। ਹੁਣ ਨਾ ਉਹ ਢਾਉਣਾ ਆਪਾਂ, ਮਿਸਤਰੀ ਲਾਉਣਾ। ਛੱਡੇ ਤਾਂ ਕਈ ਦਿਨ ਦੇ ਨੇ ਆ, ਤਿੰਨ ਚਾਰ ਉਰੇ ਸੀਗੇ। ਇੱਕ ਕਬੂਤਰੀ ਉਹ ਯੂਪੀ ਵਾਲਾ ਲੈ ਗਿਆ ਬਾਈ ਉਰੋਂ।
ਕਰੋ ਚੈੱਕ।
ਲਓ ਜੀ, ਕਰੋ ਚੈੱਕ ਨਵਾਂ ਖੁੱਡਾ ਕਬੂਤਰੀਆਂ ਨੂੰ।
ਉਹ ਚਿਪਕਿਆਂ ਬੈਠੀਆਂ ਕੰਧ ਨਾਲ। ਕਹਿੰਦੀ ਅਸੀਂ ਨਹੀਂ ਛੱਡਣਾ ਖੁੱਡਾ। ਹੁਣ ਬਾਈ ਕਬੂਤਰ ਛੱਡਣ ਲੱਗੇ ਆ।
ਜੀ ਵੀਰੇ, ਕਬੂਤਰ ਛੱਡਦਾ ਚੋਬਰ ਹੁਣ ਵੱਡੇ। ਆ ਦੇ ਉਰੇ।
ਫੁੜਕਾਂ ਵੀ ਲੱਗ ਰਿਹਾ ਇੱਕ ਤਾਂ ਆਉਂਦਾ ਹੀ।
ਹਾਂ। ਇਹ ਚ ਕਬੂਤਰ ਕਰ ਦੇਣੇ ਨੇ ਵੀਰੇ ਸਾਰੇ ਹੀ ਅਸੀਂ। ਜੋੜੇ ਫਿਰ ਇਹ ਚ ਲਾ ਲਾਂਗੇ ਗਮਲੇ ਚ।
ਫੱਟੀ ਵਾਲਾ ਵੀ ਇੱਧਰ ਹੀ।
ਕਬੂਤਰੀਆਂ ਪਰੇ ਕਰ ਲੈਣੀਆਂ ਨੇ। ਲਿਆਓ ਜੀ, ਲਿਆਓ। ਅੱਜ ਤੁਹਾਨੂੰ ਕਬੂਤਰ ਦਿਖਾਵਾਂ, ਬੰਬ ਕਬੂਤਰ ਆ ਜਿਹੜਾ ਆਪਣਾ।
ਡੈਡੀ, ਆਪਾਂ ਇੱਕ ਕੱਟ ਕਰਨਾ ਭੁੱਲ ਗਏ।
ਹਾਂ ਲਓ।
ਹੈ ਡੈਡੀ, ਡੈਡੀ ਜੀ। ਇੱਕ ਕੱਟ ਕਰਨਾ।
ਕੋਈ ਨਹੀਂ, ਕੋਈ ਨਹੀਂ।
ਡੱਬਾ।
ਲਓ ਜੀ, ਅਰਸ਼ ਵੀ ਵੜ ਗਿਆ ਖੁੱਡੇ 'ਚ, ਲੱਗੇ ਨੇ ਛੱਡਣ। ਹੱਥ ਨਾ ਕੱਢੀਂ ਅਮਨ, ਕੱਲਾ ਕੱਲਾ ਖੜ ਜਾ।
ਡੈਡੀ, ਗੇਟ।
ਪਹਿਲਾਂ ਗਿਣ ਲਾ ਵਿੱਚ ਕਿੰਨੇ ਨੇ। ਲਓ ਜੀ।
ਗਗਨ, ਦੂਏ ਖੁੱਡੇ ਚ ਗਿਣੋ ਕਿੰਨੇ ਹੋ ਗਏ ਉੱਧਰ।
19 ਚ ਇੱਕ ਕਬੂਤਰ ਕੱਢਤਾ ਛੋਟ ਵੱਡਾ ਤਾਂ ਆਹ ਨਾ ਦੂਆ।
ਹਾਂ, 18।
ਲੈ ਕੱਢ ਦੇ ਆ ਹੁਣ, ਗਿਣ ਗਿਣ ਕੇ ਕੱਢੀਂ।
ਇੱਕ ਹੋ
ਆ ਦੋ ਤਿੰਨ ਮੈਂ ਪਹਿਲਾਂ ਵੀ ਛੱਡਤੇ, 15 ਕੁ ਕਬੂਤਰ ਨੇ ਬੜੇ ਹਨਾ।
15, 20, ਤਿੰਨ ਤੂੰ ਪਹਿਲਾਂ ਛੱਡ।
ਲਓ ਜੀ, ਛੱਡੀਏ।
ਚਲੋ ਚਲੋ, 21, ਤੇਰੀ ਟਾਕੀ ਭੇੜ ਦੋ। 22।
ਲੈ ਬਾਈ, ਇਹਨਾਂ ਨੂੰ ਕੱਢ ਦੇਣ ਤੋਂ ਫੇਰ ਦਿਖਾਉਂਦੇ ਆ ਤੁਹਾਨੂੰ।
ਕਰਤੇ ਖੁੱਡੇ ਖਾਲੀ ਦੋਏ, ਬਸ ਇੱਕ ਬੱਚਾ ਰਹਿ ਗਿਆ, ਚੱਕਦੇ ਆ ਜੋ ਲਾ ਕੇ ਡੰਡੇ ਜੇ।
ਉਹਨੇ ਵੀ ਆਵਾਂ।
ਓਏ ਪੇਚਾ ਨਾ ਲਾਉਣ ਜਾਈ, ਵੱਢਿਆ ਜਾਣਾ।
ਆ ਲਓ। ਲਓ ਜੀ, ਆ ਵੀ ਛੱਡੇ।
ਖੁੱਡਾ ਲਾ ਦੇ।
ਅਮਨ ਫੜ ਆ ਪੁੱਤ।
ਅਰੇ ਤੁਸੀਂ ਹਰੀ ਬਗਰਾੜਾ ਵੀ
ਉਹਨੂੰ ਵੀ ਕਰਨ ਦੇ ਅੰਦਰ ਬੰਦੇ ਨੂੰ। ਖੜ ਜਾ ਹਲੇ ਨਾ, ਆ ਛੱਡ ਦੇ, ਛੱਡ ਦੇ, ਛੱਡ ਦੇ।
ਫੜ ਜਾ, ਮੈਨੂੰ ਵੀ ਆਉਣ ਦਾ ਬਾਬਿਓ।
ਲਓ ਜੀ ਵੀਰੇ, ਛੱਡਤੇ ਜਾਨਵਰ।
ਅਰੇ ਇੱਧਰ ਵੀ ਛੱਡਣ ਲੱਗੇ, ਥੱਲੇ ਵੀ ਦਿਖਾ ਦੇ।
ਲੱਗ ਗਏ ਥੱਲੇ ਜੋ ਉੱਪਰ ਛੱਡਣਾ।
ਆਪਾਂ ਨਾ।
ਇੱਧਰ ਬੈਠੋ, ਇੱਧਰ ਇੱਟਾਂ ਤੇ। ਹਾਂ, ਨਜ਼ਾਰੇ ਨਾਲ ਲੈ ਮੜਿੱਕੋ ਇੱਟਾਂ ਆਪਣੀਆਂ।
ਆਏ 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 ਬੱਤਾ ਬੋਤਲ ਕੇ ਇੱਕ ਵਾਰਤਾ ਸਾਰੀ। ਇਹ ਕਰੰਟ ਵਾਲੇ ਨੇ, ਲੈ ਸਿੱਧੀ ਉੱਤੇ ਨੂੰ ਜਾਂਦੇ ਨੇ। ਖੜ ਜਾਓ ਟੁੱਟੀ ਆਣੇ ਵਾਲੇ। ਆ ਬਸ ਠੀਕ ਆ ਵੀਰੇ, ਪੂਰੀਆਂ ਕੰਧਾਂ ਵੀ ਉੱਤੇ ਨੂੰ ਚੜ੍ਹਦੇ ਆ।
ਖੰਭ ਨਾ ਟੁੱਟ ਜਵੇ ਹੁਣ, ਹੌਲੀ ਪੁੱਤ, ਹੌਲੀ।
ਉਰੇ ਕੀ ਹੋ ਗਿਆ ਗੁੱਡੇ ਜਾ?
ਲਓ ਜੀ, ਆ ਬਚੇ ਹੋਣ ਵਾਲੇ ਨੇ ਵੀਰੇ।
ਆਏ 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 ਬੱਤਾ ਆਏ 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 ਮੇਰੀ ਮੱਛੀ ਨਾ ਛੇੜਨ ਦਿੰਦਾ। ਉਹ ਖੁੱਡੇ ਹੀ ਫਸ ਗਿਆ ਆਪਾਂ ਵੀ।
28 ਨੇ।
ਆਏ ਆਏ ਬੱਤਾ ਇੰਨਾ
ਲਓ ਜੀ, 28 ਆ ਨੇ ਕਬੂਤਰੀਆਂ, 47, 42 ਖਾਣੇ, 43 ਉਹ ਨੇ।
ਫੁੜ ਫੁੜ। ਉਹ ਖੁੱਡਾ ਖੁੱਲੀ, ਉਹ ਖੁੱਡਾ ਬੰਦ ਕਰ।
ਟੁੱਟਦਾ ਗਿਆ।
ਲੈ ਕਰਾ ਦੇ ਟੱਟੀ। ਚਲੋ।
ਨਾ ਖਿੱਚ ਲਾਉਂਦਾ ਯਾਰ।
ਗੱਠ ਗਏ ਜੀ ਬੰਨੀ ਹੋਈ ਸੀ ਉੱਥੇ, ਤੜਾਮਾਂ ਤੋਂ ਹੀ ਟੁੱਟ ਗਿਆ।
ਚਲੋ ਕੋਈ ਨਹੀਂ, ਆ ਜਾਓ। ਲਓ ਵੀਰੇ, ਛੱਡਤੇ ਜਾਨਵਰ ਉਧਰ ਆਪਾਂ ਖੁੱਡਿਆਂ 'ਚ ਅੱਜ, ਤੇ ਉਰੇ ਹੋ ਗਿਆ ਵਿਹਲੀ ਕੰਮ। ਵਾਹਿਗੁਰੂ ਸਤਨਾਮ, ਬਹੁਤ ਸਾਥ ਦਿੱਤਾ ਤੁਸੀਂ ਵੀ ਭਾਈ। ਨਵੇਂ ਖੁੱਡਿਆਂ 'ਚ ਹੁਣ ਜਾਣਗੇ ਜਾਨਵਰ, ਇਹ ਆਪਾਂ ਢਾਹ ਦੇਣਾ ਹੁਣ ਜੀ।
ਇਹਨੂੰ ਢਾਹ ਦੇਣਾ।
ਢਾਹ ਦੇਣਾ ਪੁੱਤ ਇਹਨੂੰ, ਆਪਾਂ ਕੀ ਕਰਾਉਣਾ ਫਿਰ ਇਹ ਤੋਂ?
ਮੁਰਗੇ ਰੱਖ ਦੇ ਵਿੱਚ।
ਨਹੀਂ ਨਹੀਂ, ਮੁਰਗਿਆਂ ਨੂੰ ਛੋਟੇ ਬਣਾਵਾਂਗੇ। ਇੱਥੇ ਆਪਾਂ ਟੀਨਾਂ ਨਹੀਂ ਪਾਉਣੀਆਂ।
ਹਾਂ, ਉੱਥੇ ਤੋਂ ਲੈ ਕੇ।
ਵੀਰੇ ਬਚੇ ਵੀ ਕੱਢਤੇ ਬਾਹਰ ਚਾਰੇ, ਇਹਨਾਂ ਨੂੰ ਛਤਰੀ ਤੇ ਬਿਠਾਉਣਾ ਦੋ ਨੂੰ ਤਾਂ ਹੁਣ ਫਿਰ ਗਜਾਵਾਂਗੇ। ਤਿੰਨ ਨੇ, ਤਿੰਨ, ਇੱਕ ਦੋ ਉੱਧਰ ਨੇ ਚੱਕਣ ਵਾਲੇ। ਉਹ ਤਾਂ ਖੁੱਡੇ ਚੋਂ ਚੱਕਿਆ ਸ਼ਾਹ ਅੱਖੀ ਦਾ ਬਚਾ। ਲੈ ਵੀਰੇ ਦੇਖੋ, ਛੱਡਤੇ ਜਾਨਵਰ ਤਾਂ ਵਿੱਚ ਡਰਦੇ ਨੇ ਹਲੇ ਪਹਿਲੇ ਦਿਨ ਕਰਕੇ। ਕਬੂਤਰ ਸਾਰੇ ਇੱਕ ਚ ਨੇ। ਲਓ ਜੀ, ਕਰੋ ਚੈੱਕ ਭਰਾ। ਹਾਂ, ਪੂਰੇ ਵਧੀਆ ਹੋ ਗਏ, ਡਾਰੀਆਂ ਮਾਰਦੇ ਨੇ ਖੁੱਡੇ 'ਚ। ਨਹੀਂ ਉੱਧਰ ਤਾਂ ਡਾਰੀ ਮਾਰਨ ਵੀ ਨਹੀਂ ਦੀਗਾ। ਇੱਕ ਇੱਕ ਲਾ ਦੇਣੀ ਆਪਾਂ ਛਤਰੀ ਉਰੇ।
ਲੈ ਕੇ ਆ ਸਰਿੰਜ।
ਲਓ ਜੀ, ਕਬੂਤਰੀਆਂ ਵੀ ਦਿਖਾਉਣਾ ਬਾਈ ਉੱਧਰੋਂ ਤੁਹਾਨੂੰ। ਆਹ ਤਾਂ ਬੈਠੇ ਨੇ ਨਜ਼ਾਰੇ ਨਾਲ ਜਿਹੜੇ। ਲੈ ਲੈ ਲੈ, ਆ ਵੀ ਆ ਗਿਆ ਕਬੂਤਰ ਬਾਈ। ਖੁਸ਼ ਹੋਣਗੇ ਕੱਲ੍ਹ ਨੂੰ, ਦੇਖਿਓ ਪੂਰੇ ਨਜ਼ਾਰੇ ਨਾਲ ਰਹਿਣਗੇ। ਹਲੇ ਅੱਜ ਤਾਂ ਅੱਪਰਾ ਕਰਦੇ ਨੇ। ਲੈ ਵੀਰੇ, ਅੱਜ ਸਾਰੇ ਛੱਡਣੇ ਵਾਲੇ ਹੀ ਨੇ ਆਪਣੇ ਬਾਜੀਆਂ। ਕੁਛ ਇਹ ਚ ਨਵੇਂ ਨੇ, ਕੁਛ ਦੋ ਪੁਰਾਣੇ ਨੇ। ਇੱਕ ਆ ਸ਼ਾਹ ਅੱਖੀ ਕਬੂਤਰੀ ਵੱਡੀ ਆ ਗਈ ਯਾਰ ਇੱਧਰ। ਆ ਇਹਦਾ ਪੁੱਤ ਆ ਸ਼ਾਹ ਅੱਖੀ ਦਾ, ਆਹ ਕਬੂਤਰੀ ਦਾ ਇਹਦਾ। ਇਹ ਮੁੰਡੇ ਨੇ ਲਿਜਾਣੇ ਸੀਗੇ, ਉਹ ਵਿਚਾਰੇ ਦਾ ਕੋਈ ਕਾਗਜ਼ਾਂ ਕੂਗਜ਼ਾਂ ਦਾ ਰਹਿ ਗਿਆ ਤੇ ਆਇਆ ਨਹੀਂ। ਫਿਰ ਇਹ ਆਪਣੇ ਕੋਲ ਬੈਠੇ ਨੇ, ਕੋਈ ਨਹੀਂ, ਜ਼ਿਆਦਾ ਆਊਗਾ ਜਦ ਦੇ ਦਾਂਗੇ। ਹਾਂ ਲਓ ਜੀ, ਕਰੋ ਚੈੱਕ ਸਾਰੇ। ਲਓ ਜੀ, ਲਓ ਜੀ, ਲਓ ਜੀ। ਚੱਲ ਪੁੱਤ ਓਏ ਉੱਪਰ ਇੱਧਰ ਬਹਿ ਜਾ, ਉਰੇ ਇੰਨੀਆਂ ਇੱਟਾਂ ਨੇ ਯਾਰ। ਲੈ ਮੈਂ ਬਿਠਾਵਾਂ ਬਾਈ ਇਹਨਾਂ ਨੂੰ। ਇਹਨਾਂ ਦੀ ਮਨ ਦੀ ਰੀਝ ਹੋ ਗਈ ਹੁਣ, ਦੇਖ ਉਡਾਰੀਆਂ ਮਾਰਨਗੇ ਬਾਈ ਕਬੂਤਰ ਆਪੇ। ਲਓ ਆਹ ਵੀਰੇ, ਇਹ 'ਚ ਆਪਾਂ ਵੱਡੀਆਂ ਕਬੂਤਰੀਆਂ ਕਰ ਲਈਆਂ। ਇੱਕ ਦੋ ਮੈਨੂੰ ਲੱਗਦਾ ਕਬੂਤਰੀਆਂ ਇਹਨਾਂ ਨੇ ਉੱਡਣ ਵਾਲੀਆਂ ਵੀ ਛੱਡਤੀਆਂ ਵਿੱਚ। ਚੱਲ ਕੋਈ ਵਾਹਿਗੁਰੂ। ਲਓ ਜੀ, ਲਓ ਜੀ, ਲਓ ਜੀ। ਆਹ ਭੂਰੀ ਕਬੂਤਰੀ ਆ ਕਾਕੇ ਵਾਲਿਆਂ ਚੋਂ। ਇੱਕ ਉਹ ਪਿਓਰ ਕੱਟ ਲਿਆ ਇਹਨਾਂ ਦਾ, ਆਹ ਦੇ ਬੈਠਾ ਜਿਹੜਾ ਥੱਲੇ ਆ ਇਹਨਾਂ ਦੀ ਮਾਂ। ਇੱਕ ਕਬੂਤਰੀ ਆ ਉਹ ਬੈਠੀ ਆ, ਤੁਹਾਨੂੰ ਹੋਰ ਦਿਖਾਵਾਂ ਮੈਂ। ਆਹ ਦੇ ਬੈਠੀ ਡੱਬੀ ਨਾ ਭੂਰੀ। ਇਹ ਬਾਈ ਬਾਬੇ ਧੰਨੇ ਵਾਲਿਆਂ ਦੀ ਆ, ਚਾਹੇ ਲਾ ਲਓ ਬਾਬੇ ਗੁਰਦੇਵ ਵਾਲਿਆਂ ਦੀ, ਇੱਕੋ ਕਬੂਤਰ ਨੇ ਨਾ। ਆਹ ਲਓ, ਆਹ ਕਬੂਤਰੀ ਬੈਠੀ ਆ ਪਿਓਰ ਚਿੱਟੀਆਂ ਵਾਲਿਆਂ ਦੀ, ਵੱਡਿਆਂ ਦੀ, ਕਾਣੇ ਦੇ ਨਾਲ ਲਾਈ ਹੁੰਦੀ ਸੀ ਜਿਹੜੀ ਉਹ ਆ। ਇੱਕ ਆ ਹਰੀਆਂ ਅੱਖਾਂ ਵਾਲੀ ਬੈਠੀ ਆ ਉਰੇ, ਆਹ ਦੇਖ। ਆਹ ਬੱਚਾ ਪਿਓਰ ਕਢਾਇਆ ਆਪਾਂ, ਬੜੇ ਕਬੂਤਰ ਦਾ ਪਿਓਰ ਕਰਿਆ।
ਲਓ ਜੀ, ਲਿਆ ਵੀਰੇ, ਬਾਹਰ ਵੀ ਤੁਹਾਨੂੰ ਦਿਖਾਵਾਂ। ਤੇ ਤਿੰਨ ਬਚੇ ਆ ਨੇ ਉੱਡਣ ਵਾਲੇ ਆਪਣੇ ਕੋ, ਇਹਨਾਂ ਨੂੰ ਛੋਲੇ ਦਿੱਤੇ ਨੇ। ਆਹ ਰੱਖਣ ਵਾਲਾ ਸ਼ਾਹ ਖਾ ਡਾਉਣਾ ਇੱਧਰਲਾ, ਹਲੇ ਢਿੱਲਾ ਕਬੂਤਰ। ਦੋ ਬਚੇ ਮੈਂ ਉੱਧਰ ਰੱਖ ਤੇ ਵਿੱਚ, ਉੱਧਰ ਵਿੱਚ ਨੇ। ਇੱਕ ਆਹ ਛੱਡਣਾ, ਕਲੱਚ ਦਾ ਸੀਗਾ, ਇਹਨੂੰ ਤਾਂ ਕੱਢਤਾ ਸੀ ਇੱਧਰ। ਲਿਆਓ ਜੀ, ਪਾ ਦਈਏ ਦਾਣੇ ਦੂਣੇ। ਲਓ ਵੀਰੇ, ਦਾਣਾ ਪਾਉਣ ਲੱਗੇ ਆ ਕਬੂਤਰਾਂ ਨੂੰ। ਹਲੇ ਕੁਛ ਕੁ ਚੀਜ਼ਾਂ ਰਹਿ ਗਈਆਂ ਰਲਾਉਣ, ਕੱਲ੍ਹ ਨੂੰ ਮੈਂ ਵੀਡੀਓ ਬਣਾਉ ਸਾਰਿਆਂ ਦੀ ਧੋ ਕੇ। ਆਹ ਦਾਣਾ ਪਾਉਂਦੇ ਜੀ, ਦੇਖ ਲਓ, ਮਿਕਸ ਮੱਕੀ, ਛੋਲੇ, ਬਾਜਰਾ, ਸੋਇਆਬੀਨ, ਕਣਕ ਤੇ ਤੇਰਾ ਤਾਰਾ ਮੀਰਾ ਵੀਰੇ। ਆ ਲਓ, ਲਿਆ ਰੱਖ ਦਈਏ ਭਰਾ। ਲਿਆਓ ਵੀਰੇ, ਰੱਖੀਏ ਦਾਣਾ ਹੁਣ ਆਪਾਂ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀਂ। ਲਓ ਵੀਰੇ, ਰੱਖਤਾ ਨਵੇਂ ਖੁੱਡੇ 'ਚ ਦਾਣਾ ਅੱਜ ਇਹਨਾਂ ਨੂੰ ਪਹਿਲੇ ਦਿਨ। ਇੱਧਰ ਲਾ ਆਵਾਂਗੇ, ਫੱਟੀਆਂ ਲਾ ਦਾਂਗੇ ਹੋਰ। ਉੱਥੋਂ ਐ ਨੂੰ ਦੋ ਲਾ ਦੇਣੀਆਂ, ਦੋ ਥੱਲੇ ਲਾ ਦੇਣੀਆਂ ਨੇ, ਕੁਛ ਇੱਕ ਅੱਧੀ ਉਰੇ ਲਾ ਦਾਂਗੇ। ਚੱਲ ਵੀ ਖਾ ਲਾ ਪੁੱਤ, ਖਾ ਲਓ, ਖਾ ਲਓ। ਲਓ ਜੀ, ਖਾ ਲਓ ਯਾਰ, ਕਾਹਤੇ ਸੰਗਦੇ ਹੋ? ਇੱਕ ਕੁੰਡੀ ਵੀ ਵੱਢਣੀ ਪੈਣੀ ਆ। ਲਿਆਓ ਵੀਰੇ, ਉੱਧਰ ਵੀ ਰੱਖ ਦਈਏ। ਖਾ ਲਓ, ਖਾ ਲਓ, ਆ ਜਾਓ। ਲੈ ਇਹਨਾਂ ਨੂੰ ਵੀ ਰੱਖੀਏ ਵੀਰੇ, ਕਬੂਤਰੀਆਂ ਨੂੰ, ਵੱਡੀਆਂ ਨੂੰ। ਓ ਹੋ ਹੋ ਹੋ, ਖੜ ਜਾਓ ਪੁੱਤ, ਖੜ ਜਾਓ। ਲਓ ਜੀ, ਇਹਨਾਂ ਨੂੰ ਰੱਖ ਦਈਏ ਵੀਰੇ। ਲਓ ਵੀ ਪੁੱਤ, ਆ ਜਾਓ। ਤੂੰ ਕਿਹੜਾ ਬਹਿ ਗਿਆ ਢੂਹੀ ਦੇ ਉੱਤੇ? ਆਹ ਦੇਖ ਬੱਚਾ। ਚਲੋ ਵੀ ਚਲੋ, ਖਾ ਲਓ। ਚੱਲ ਥੱਲੇ। ਆਓ, ਆਓ, ਆਓ। ਕੋਈ ਨਹੀਂ, ਕੱਲ੍ਹ ਨੂੰ ਖਾਣਗੇ, ਅੱਜ ਉੱਪਰਾ ਕਰਦੇ ਨੇ। ਉੱਧਰ ਵੀ ਚਾਂਵਲੇ ਪਏ ਨੇ, ਉੱਡਣ ਨੂੰ ਮਿਲ ਗਈ ਨਾ ਜਗ੍ਹਾ। ਲੈ, ਇੱਧਰ ਵੀ। ਆ ਲਓ। ਉਹ ਬੈਠੇ ਨੇ ਉੱਪਰ। ਲੈ ਵੀਰੇ, ਇਹਨਾਂ ਨੂੰ ਪਾ ਦਈਏ ਯਾਰ। ਲਿਆਓ ਜੀ, ਹੁਣ ਤੀਜੇ ਖੁੱਡੇ 'ਚ ਵੀ ਰੱਖ ਦਈਏ ਦਾਣਾ ਬਾਈ। ਵਾਹਿਗੁਰੂ ਸਤਨਾਮ ਮਾਲਕਾ। ਲਓ ਜੀ, ਇਹ 'ਚ ਉੱਡਣੇ ਵਾਲੀਆਂ ਨੇ ਕਬੂਤਰੀਆਂ ਸਾਰੀਆਂ। ਆਹ ਕਬੂਤਰੀ ਬੜੀ ਆ ਇੱਕ। ਖਾ ਲਓ, ਖਾ ਲਓ। ਆਓ, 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 ਆਓ।
ਲਓ ਜੀ, ਆਹ ਤਾਂ ਆਪਣੀ ਆਪਣੀ ਇੱਟਾਂ ਮੱਲ ਕੇ ਬਹਿ ਗਏ ਵੀਰੇ। ਉਹ ਚਿੱਟਾਂ ਕਬਲੇ 'ਚ ਉਹਨੇ ਘੱਟ ਲਾਈਆਂ ਨੇ, ਮੈਂ ਚਲੇ ਗਿਆ ਤੇ ਆ ਬੈਠੀ ਆ ਟੀਰੀ ਆਪਣੀ, ਅੱਖ 'ਚ ਟੀਰ ਆ ਇਹਦੇ। ਆਹ ਦੇ ਮਾੜਾ ਜਿਹਾ ਵੀਰੇ, ਲੈ ਖਾ ਲੈਣ ਯਾਰ, ਮੈਂ ਜਾਵਾਂ ਬਾਹਰ। ਲੈ ਵੀਰੇ, ਇਹ 'ਚ ਤਾਂ ਆ ਕੇ ਥੱਲੇ ਬਹਿ ਗਏ। ਇਹ 'ਚ ਹੀ ਦੀਂਦਾ ਨਹੀਂ ਯਾਰ ਸਾਫ ਜਾਲੀ 'ਚ। ਲਿਆ ਬਾਈ, ਪਾਣੀ ਵੀ ਰੱਖ ਦੀ ਇਹਨਾਂ ਨੂੰ। ਤੇ ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਪੋਰਟ ਕਰੀ ਆ। ਆਪਾਂ ਨਵੇਂ ਖੁੱਡੇ ਤੁਹਾਡੇ ਕਰਕੇ ਭਰਾਵਾਂ ਦੇ ਵਧੀਆ ਮਾਣ ਤਾਣ ਆਪਣੇ ਚੈਨਲ ਨੂੰ ਕਰਿਆ, ਤੇ ਸਾਰੇ ਵੀਰਾਂ ਦਾ ਧੰਨਵਾਦ। ਆ ਦੇ ਉੱਪਰ ਚੜਿਆ ਪਤੰਗ ਚੜਾਉਂਦਾ, ਤੇ ਨੋਨੀ ਬਾਈ ਵੀਰੇ ਥੱਲੇ ਨਹਾਉਣ ਲੱਗਿਆ ਉਹਦੇ, ਆਪਾਂ ਦਿਖਾ ਨਹੀਂ ਸਕਦੇ ਵਿੱਚੋਂ, ਫਿਰ ਦੂਏ ਲੋਟ ਹੋ ਜਾਂਦਾ ਕੰਮ। ਤੇ ਚੰਗਾ ਵੀਰੇ, ਸਤਿ ਸ੍ਰੀ ਅਕਾਲ ਜੀ। ਤੇ ਕਿਵੇਂ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ। ਬੰਬ ਆਹ ਉਹਦੇ ਬੰਬ ਕਰਦਾ।